ਇੱਕ ਗੱਲ ਯਾਦ ਰੱਖਿਓ ਬਾਈ ਜ਼ਿੰਦਗੀ ਦੇ ਵਿੱਚ, ਜੇ ਤੁਸੀਂ ਜਨਾਨੀ ਬਾਜ ਬੰਦੇ ਦੀ ਪਰਖ ਕਰਨੀ ਹੋਵੇ, ਕਦੇ ਵੀ ਤੁਸੀਂ ਮੰਨ ਕੇ ਚੱਲੋ ਖੇਤ ਬੰਨੇ ਕੰਮ ਕਰੀ ਜਾਂਦੇ ਆ, ਨਾਲ ਤੁਹਾਡੇ ਬੁੜੀਆਂ ਹੈਗੀਆਂ, ਅਤੇ ਜੇ ਮੰਨ ਕੇ ਚੱਲੋ ਕੋਈ ਬੰਦਾ ਤੁਹਾਡੇ ਕੋਲੇ ਆ ਕੇ ਖੜ੍ਹਦਾ ਹੈਗਾ, ਉਹਨੇ ਅੱਗੇ ਤੁਹਾਨੂੰ ਕਿਤੇ ਬੁਲਾਇਆ ਚਲਾਇਆ ਨਹੀਂ ਹੁੰਦਾ ਚੱਜ ਨਾਲ, ਅਤੇ ਜੇ ਉਹ ਬੰਦਾ ਤੁਹਾਡੇ ਕੋਲੇ ਆ ਕੇ ਮੰਨ ਕੇ ਚੱਲੋ ਖੜ੍ਹਦਾ ਨਾ, ਅਤੇ ਆ ਕੇ ਊਂ ਹੀ ਬਹਾਨੇ ਨਾਲ ਪੁੱਛਣ ਲੱਗ ਜੇ ਬਾਈ ਕੀ ਕਰੀ ਜਾਂਦੇ ਆ, ਆਏਂ ਆ ਜਿਉਂ ਆ, ਵੀ ਜਾਣ ਕੇ ਉਹ ਬੰਦਾ ਤੁਹਾਨੂੰ ਗੱਲੀਂ ਲਾਊਗਾ। ਕਿਉਂ ਵੀ ਮੈਂ ਖੜ੍ਹਾ ਦਸ ਮਿੰਟ ਇੱਥੇ, ਵੀ ਜਨਾਨੀ ਦੇ ਜਨਾਨੀ ਕੰਨੀ ਵੀ ਝਾਕੂੰਗਾ। ਉਹੋ ਜਿਹੇ ਬੰਦਿਆਂ ਤੋਂ ਬਾਈ ਦੂਰ ਹੀ ਰਿਹਾ ਕਰੋ। ਇਹੋ ਜਿਹੇ ਲੋਕ ਜਨਾਨੀ ਬਾਜ ਖਾਸ ਕਰਕੇ ਕਈ ਇਹੋ ਜਿਹੇ ਯਾਰ ਦੋਸਤ ਵੀ ਬਣ ਜਾਂਦੇ ਹੁੰਦੇ ਆ, ਇਹੋ ਜਿਹੇ ਬੰਦੇ ਤਾਂ ਜ਼ਿਆਦਾ ਹੀ ਬਣਦੇ ਹੁੰਦੇ ਆ ਚਵਲ ਬੰਦੇ। ਇਹੋ ਜਿਹੇ ਬੰਦਿਆਂ ਦੀ ਪਰਖ ਇਹੀ ਹੁੰਦੀ ਆ ਵੀ ਜੇ ਤੁਸੀਂ ਇਕੱਲੇ ਜਾਂਦੇ ਹੋਵੋਗੇ ਕਿਤੇ, ਉਦੋਂ ਤੁਹਾਡੇ ਕਨੀ ਝਾਕਣਾ ਨਹੀਂ ਗਾ, ਨਾ ਤੁਹਾਨੂੰ ਹੱਥ ਚੱਕਣਾ, ਅਤੇ ਜਦੋਂ ਕਦੇ ਤੁਹਾਡੇ ਨਾਲ ਜਨਾਨੀ ਵੇਖ ਲਈ ਜਾਂਦੀ ਰਾਹ ਖੜ੍ਹੇ ਮੋਟਰਸਾਈਕਲ 'ਤੇ ਜਾਂ ਗੱਡੀ 'ਤੇ, ਅਤੇ ਜਾਂ ਕੰਮ ਧੰਦਾ ਕਰਦੀ ਵੇਖ ਲਈ ਤੁਹਾਡੇ ਨਾਲ, ਮੈਂ ਗਰੰਟੀ ਦਿੰਦਾ, ਲਿਖ ਕੇ ਦਿੰਦਾ ਬਾਈ ਇਹ ਚੀਜ਼ ਆ, ਜਾਣ ਜਾਣ ਤੁਹਾਡੇ ਕੋਲੇ ਆ ਕੇ ਖੜ੍ਹਨਗੇ। ਫਿਰ ਇੱਜ਼ਤ ਵੀ ਥੋੜ੍ਹੀ ਜ਼ਿਆਦਾ ਹੀ ਕਰਨਗੇ, ਬਾਈ ਬਾਈ ਕਰਨਗੇ, ਅਤੇ ਊਂ ਕਿਤੇ ਤੁਹਾਨੂੰ ਉਹਨਾਂ ਨੇ ਬੁਲਾਉਣਾ ਨਹੀਂ ਗਾ। ਦੂਜੇ ਨੰਬਰ ਵਾਲੇ ਬੰਦੇ, ਜਿਹੜਾ ਤੁਹਾਡਾ ਸਹੀ ਯਾਰ ਦੋਸਤ ਹੋਇਆ ਕੋਈ ਵੀ ਆ, ਜਿਹਨੂੰ ਤੁਹਾਡੀ ਬੋਲ ਚਾਲ ਤੁਹਾਡੇ ਨਾਲ ਹੈਗੀ ਆ, ਜਿਹੜੇ ਬੰਦੇ ਦੀ ਬਾਈ ਚਾਂਸ ਤੁਹਾਡੇ ਨਾਲ ਕਿਤੇ ਜੇ ਮੰਨ ਕੇ ਚੱਲੋ ਤੁਸੀਂ ਮੋਟਰਸਾਈਕਲ 'ਤੇ ਜਾਂਦੇ ਆ ਕਿਤੇ, ਉਹ ਬੰਦਾ ਮੂੰਹ ਦੂਜੇ ਪਾਸੇ ਕਰ ਲੂਗਾ, ਤੁਹਾਨੂੰ ਹੱਥ ਤੱਕ ਨਹੀਂ ਚੱਕਦਾ ਗਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਜਨਾਨੀ ਆ ਨਾਲ ਯਾਰ। ਅਤੇ ਦੂਜੇ ਨੰਬਰ 'ਤੇ ਜੇ ਕਿਤੇ ਤੁਸੀਂ ਖੇਤ ਬੰਨੇ ਕੰਮ ਕਰੀ ਜਾਂਦੇ ਆ, ਜਨਾਨੀ ਤੁਹਾਡੀ ਤੁਹਾਡੇ ਨਾਲ ਕੰਮ ਕਰੀ ਜਾਂਦੀ ਆ ਖੇਤ, ਅਤੇ ਉਹ ਬੰਦਾ ਕਿਤੇ ਲੰਘੂਗਾ ਨਾ ਤੁਹਾਡੇ ਕੋਲ ਦੀ, ਹਾਂ ਇੰਨਾ ਹੋ ਸਕਦਾ ਵੀ ਜੇ ਤੁਸੀਂ ਉਹਦੇ ਕਨੀ ਝਾਕ ਪਏ ਤਾਂ ਉਹ ਹੱਥ ਚੱਕ ਦੂਗਾ, ਅਤੇ ਨਹੀਂ ਮੂੰਹ ਦੂਜੇ ਪਾਸੇ ਕਰਕੇ ਲੰਘ ਜੂਗਾ, ਉਹ ਤੁਹਾਡੇ ਕੋਲੇ ਖੜ੍ਹਦਾ ਨਹੀਂ ਗਾ। ਉਹ ਹੁੰਦਾ ਸਹੀ ਯਾਰ। ਦੋਗਲੇ ਤਾਂ ਬਹੁਤ ਮਿਲ ਜਾਂਦੇ ਆ। ਅਤੇ ਜਿਹੜਾ ਬੰਦਾ ਸਮਝ ਕੇ ਚੱਲੋ, ਮੰਨ ਕੇ ਚੱਲੋ ਵੀ ਤੁਸੀਂ ਖੇਤ ਬੁੜੀ ਤੁਹਾਡੇ ਨਾਲ ਆ, ਜਨਾਨੀ ਤੁਹਾਡੇ ਨਾਲ ਆ, ਤੁਹਾਨੂੰ ਜਾਣ ਜਾਣ ਕੇ ਬੁਲਾਉਂਦਾ, ਬਾਈ ਬਾਈ ਕਹਿ ਕੇ ਬੁਲਾਉਂਦਾ, ਜਾਂ ਹਵਾ ਜਿਹੀ ਕਰਨ ਵਾਲਾ ਕੰਮ ਹੁੰਦਾ ਹੈਗਾ ਵੀ ਬਾਈ ਕਿਵੇਂ ਆ, ਆਏ ਆ, ਜਿਉਂ ਆ, ਜਾਂ ਖੇਤ ਬੰਨੇ ਤੁਸੀਂ ਕੰਮ ਕਰੀ ਜਾਂਦੇ ਆ, ਉੱਥੇ ਆ ਕੇ ਤੁਹਾਨੂੰ ਤੁਹਾਡੇ ਕੋਲੇ ਉਹ ਬਿਨਾਂ ਕੰਮ ਤੋਂ ਹੀ ਖੜ੍ਹ ਜਾਣਾ, ਉਹ ਬੰਦਾ ਸਮਝ ਲਓ ਤੀਵੀਂ ਬਾਜ ਆ। ਇਹੋ ਜਿਹੇ ਬੰਦੇ ਨੂੰ ਜ਼ਿੰਦਗੀ 'ਚ ਮੂੰਹ ਨਾ ਲਾਓ ਬਾਈ। ਅਤੇ ਜਿਹੜਾ ਬੰਦਾ ਤੁਹਾਡੇ ਨਹੀਂ ਕੋਲੇ ਖੜ੍ਹਦਾ ਗਾ, ਜਨਾਨੀ ਜਦੋਂ ਨਾਲ ਹੁੰਦੀ ਆ, ਉਹ ਬੰਦੇ ਦਾ ਖਹਿੜਾ ਨਾ ਛੱਡਿਓ। ਉਹੋ ਜਿਹਾ ਯਾਰ ਤੁਹਾਨੂੰ ਮਿਲਣਾ ਨਹੀਂ ਬਾਈ ਜ਼ਿੰਦਗੀ 'ਚ ਕਦੇ ਵੀ, ਕਿਉਂਕਿ ਬਹੁਤ ਇਹੋ ਜਿਹੇ ਵੇਖੇ। ਜਿੰਨਾ ਕੁ ਮੇਰਾ ਤਜਰਬਾ ਹੈਗਾ, ਜਿੰਨਾ ਕੁ ਮੈਨੂੰ ਲੱਗਦਾ ਹੈਗਾ, ਮੈਨੂੰ ਤਾਂ ਇਹ ਗੱਲਾਂ ਬਿਲਕੁਲ ਦੋਗਲੇ ਬੰਦਿਆਂ ਵਾਲੀਆਂ ਜਾਂ ਤੀਵੀਂ ਬਾਜ ਬੰਦਿਆਂ ਬਾਰੇ ਇਹੀ ਨਿਸ਼ਾਨੀਆਂ ਮੇਰੇ ਕੋਲ ਤਾਂ। ਅਤੇ ਬਾਕੀ ਰੱਬ ਰਾਖਾ ਬਾਈ।